ਨਮਸਕਾਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇਸੀ ਕਿਚਨ 'ਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਾਗ ਦੀ ਰੈਸਿਪੀ। ਸਭ ਤੋਂ ਪਹਿਲਾਂ ਆਪਾਂ ਸਾਗ ਨੂੰ ਸਾਫ਼ ਕਰਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਧੋਵਾਂਗੇ। ਲੋ ਜੀ, ਹੁਣ ਆਪਾਂ ਇੱਥੇ ਸਾਗ ਧੋਵਾਂਗੇ। ਸਾਗ ਨੂੰ ਆਪਾਂ 2 ਤੋਂ 3 ਵਾਰ ਧੋਵਾਂਗੇ। ਜਿੰਨੀ ਦੇਰ ਤੱਕ ਪਾਣੀ ਨਹੀਂ ਸਾਫ਼ ਹੁੰਦਾ, ਉਨੀ ਦੇਰ ਤੱਕ ਆਪਾਂ ਇਹਨੂੰ ਧੋਵਾਂਗੇ। ਇੱਥੇ ਆਪਾਂ ਨੇ 2 ਗੁੱਟੀਆਂ ਸਾਗ ਦੀਆਂ ਲਈਆਂ ਸੀ, ਸਰੋਂ ਦਾ ਸਾਗ ਆ, ਤੇ ਇੱਕ ਗੁੱਟੀ ਆਪਾਂ ਲਈ ਸੀ ਪਾਲਕ ਦੀ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਇਆ ਸੀ ਬਾਥੂ ਤੇ ਥੋੜਾ ਜਿਹਾ ਆਪਾਂ ਲਿਆ ਸੀ ਭਖੜਾ। ਚਾਰ ਚੀਜ਼ਾਂ ਤੋਂ ਆਪਾਂ ਸਾਗ ਬਣਾਵਾਂਗੇ। ਇਹ ਸਾਗ ਬਹੁਤ ਹੀ ਜਲਦੀ ਬਣ ਜਾਂਦਾ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣਦਾ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਲਓ ਜੀ, ਹੁਣ ਆਪਣਾ ਸਾਗ ਸਾਫ਼ ਹੋ ਗਿਆ ਚੰਗੀ ਤਰ੍ਹਾਂ। ਆਪਾਂ ਦੋ ਤਿੰਨ ਪਾਣੀ ਨੂੰ ਧੋ ਲਿਆ ਆ। ਹੁਣ ਆਪਾਂ ਸਾਗ ਨੂੰ ਕੱਢ ਕੇ ਪਰਾਤ ਵਿੱਚ ਰੱਖ ਲਾਂਗੇ। ਬਾਥੂ ਤੇ ਭਖੜਾ ਆਪਾਂ ਪਹਿਲਾਂ ਹੀ ਧੋ ਕੇ ਰੱਖ ਲਏ ਆ। ਲਓ ਜੀ, ਹੁਣ ਆਪਣਾ ਸਾਗ ਵੀ ਸਾਫ਼ ਹੋ ਗਿਆ। ਹੁਣ ਆਪਾਂ ਸ਼ੁਰੂ ਕਰਾਂਗੇ ਸਾਗ ਬਣਾਉਣਾ। ਲਓ ਜੀ, ਇੱਥੇ ਆਪਾਂ ਚੁੱਲ੍ਹੇ ਨੂੰ ਪਹਿਲਾਂ ਲਿਪ ਪੋਚ ਕੇ ਉਹਦੇ ਵਿੱਚ ਅੱਗ ਬਾਲ ਲਈ ਆ। ਹੁਣ ਆਪਾਂ ਇਹਦੇ ਤੇ ਇੱਕ ਪਤੀਲੀ ਰੱਖਾਂਗੇ। ਕਿਲੋ ਕੁ ਪਾਣੀ ਆਪਾਂ ਇਹਦੇ ਵਿੱਚ ਪਾ ਦਿੱਤਾ। ਹਾਂ, ਜਦੋਂ ਤੱਕ ਪਾਣੀ ਗਰਮ ਹੁੰਦਾ, ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ। ਇਸ ਤੋਂ ਬਾਅਦ ਆਪਾਂ ਸਾਗ ਕੱਟਾਂਗੇ। ਇੱਥੇ ਆਪਾਂ ਮਸ਼ੀਨ ਨਾਲ ਸਾਗ ਕੱਟਾਂਗੇ। ਮਸ਼ੀਨ ਨਾਲ ਸਾਗ ਬਹੁਤ ਹੀ ਬਰੀਕ ਕੱਟ ਹੁੰਦਾ ਆ ਤੇ ਬਹੁਤ ਹੀ ਜਲਦੀ ਰਿੱਝ ਵੀ ਜਾਂਦਾ ਆ ਤੇ ਬਹੁਤ ਹੀ ਵਧੀਆ ਘੁਲਦਾ ਆ। ਲਓ ਜੀ, ਇੱਥੇ ਆਪਾਂ ਸਾਗ ਤੇ ਪਾਲਕ ਲਾ ਲਾਂਗੇ। ਤੇ ਬਾਥੂ ਤੇ ਭਖੜਾ ਥੋੜੇ ਬਰੀਕ ਹੁੰਦੇ ਆ, ਇਸ ਕਰਕੇ ਇਕੱਲੇ ਕੱਟਣੇ ਔਖੇ ਹੋ ਜਾਂਦੇ ਆ। ਥੋੜਾ ਜਿਹਾ ਮੈਂ ਉੱਪਰ ਭਖੜਾ ਤੇ ਬਾਥੂ ਵੀ ਰੱਖ ਕੇ ਕੱਟ ਰਹੀ ਹਾਂ। ਲਓ ਜੀ, ਥੋੜਾ ਥੋੜਾ ਕਰਕੇ ਆਪਾਂ ਸਾਗ ਕੱਟਾਂਗੇ ਜਦ ਤੱਕ ਆਪਣਾ ਪਾਣੀ ਗਰਮ ਹੋਣ ਲੱਗ ਜੂਗਾ। ਲਓ ਜੀ, ਪਾਣੀ ਆਪਣਾ ਰਿੱਝ ਪੈ ਗਿਆ ਆ। ਹੁਣ ਆਪਾਂ ਨੇ ਇੱਥੇ ਚਾਰ ਪੰਜ ਗੰਢੀਆਂ ਲਸਣ ਦੀਆਂ ਛਿੱਲ ਕੇ ਰੱਖੀਆਂ ਹੋਈਆਂ ਨੇ, ਉਹ ਆਪਾਂ ਪਾ ਦਾਂਗੇ ਰਿੱਝਦੇ ਪਾਣੀ 'ਚ। ਸਾਬਤੀਆਂ ਹੀ ਪਾ ਦਾਂਗੇ, ਕਿਉਂਕਿ ਜੋ ਘੋਟਾਂਗੇ ਆਪਣੇ ਆਪ ਮਿਕਸ ਹੋ ਜਾਣਗੀਆਂ। ਇੱਥੇ ਆਪਾਂ ਨੇ 8-10 ਹਰੀਆਂ ਮਿਰਚਾਂ ਵੀ ਪਾ ਦਿੱਤੀਆਂ ਸਾਬਤੀਆਂ ਹੀ। ਹੁਣ ਆਪਾਂ ਇਹਦੇ ਵਿੱਚ ਨਾਲ ਹੀ ਸਾਗ ਪਾ ਦਾਂਗੇ। ਜਿਵੇਂ ਜਿਵੇਂ ਆਪਾਂ ਥੋੜਾ ਥੋੜਾ ਸਾਗ ਕੱਟੀ ਜਾਵਾਂਗੇ, ਉਸੇ ਤਰ੍ਹਾਂ ਆਪਾਂ ਥੋੜਾ ਥੋੜਾ ਸਾਗ ਪਤੀਲੇ ਵਿੱਚ ਪਾ ਲਾਂਗੇ। ਲਓ ਜੀ, ਆਪਣਾ ਸਾਗ ਤਕਰੀਬਨ ਸਾਰਾ ਕੱਟਿਆ ਗਿਆ। ਲਓ ਜੀ, ਸਾਗ ਸਾਰਾ ਆਪਾਂ ਕੱਟ ਲਿਆ। ਹੁਣ ਆਪਾਂ ਸਾਰਾ ਸਾਗ ਪਤੀਲੇ ਵਿੱਚ ਪਾ ਦਾਂਗੇ।
ਲਓ ਜੀ, ਆਪਾਂ ਘੋਟਣੀ ਨਾਲ ਆਪਾਂ ਇਸ ਨੂੰ ਨੀਚੇ ਕਰ ਦਿੱਤਾ। ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ, ਕਿਉਂਕਿ ਹਰੀ ਮਿਰਚ ਆਪਾਂ ਪਾਤੀ ਆ। ਹੁਣ ਆਪਾਂ ਇੱਕ ਚਮਚ ਇਹਦੇ ਵਿੱਚ ਨਮਕ ਦਾ ਪਾਵਾਂਗੇ। ਪਾਣੀ ਥੋੜਾ ਘੱਟ ਲੱਗ ਰਿਹਾ, ਆਪਾਂ ਇਸ ਕਰਕੇ ਇਹਦੇ ਉੱਤੇ ਇੱਕ ਕੌਲੇ ਵਿੱਚ ਪਾ ਕੇ ਪਾਣੀ ਗਰਮ ਕਰਨ ਵਾਸਤੇ ਰੱਖਾਂਗੇ। 5 ਮਿੰਟ ਬਾਅਦ ਪਾਣੀ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦਾਂਗੇ, ਕਿਉਂਕਿ ਖੁੱਲੇ ਪਾਣੀ ਵਿੱਚ ਸਾਗ ਵਧੀਆ ਰਿੱਝਦਾ ਆ, ਇਸ ਕਰਕੇ ਦੁਬਾਰੇ ਆਪਾਂ ਨੂੰ ਪਾਣੀ ਨਹੀਂ ਪਾਉਣਾ ਪਊਗਾ। ਲਓ ਜੀ, ਆਪਾਂ ਹੁਣ ਇਹਨੂੰ ਘੋਟਣੀ ਦੇ ਨਾਲ ਮਿਕਸ ਕਰਕੇ ਢੱਕ ਕੇ ਰੱਖ ਦਾਂਗੇ। ਇਸ ਤਰ੍ਹਾਂ ਸਾਗ ਬਣਾਉਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, ਜਲਦੀ ਹੀ ਰਿੱਝ ਜਾਂਦਾ ਆ। ਕੁੱਕਰ ਨਾਲੋਂ ਇਸ ਤਰ੍ਹਾਂ ਬਣਾਓ ਸਾਗ ਬਹੁਤ ਹੀ ਵਧੀਆ ਬਣਦਾ ਆ। ਲਓ ਜੀ, ਹੁਣ ਆਪਾਂ ਸਾਗ ਨੂੰ ਢੱਕ ਕੇ ਰੱਖਾਂਗੇ। ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਾਂ ਸਾਗ ਦੇ ਵਿੱਚ ਘੋਟਣੀ ਫੇਰਾਂਗੇ ਤੇ ਨਾਲ ਹੀ ਅੱਗ ਵੀ ਆਪਾਂ ਚੈੱਕ ਕਰ ਲਾਂਗੇ। ਲਓ ਜੀ, 1 ਘੰਟਾ ਹੋ ਚੁੱਕਿਆ ਆਪਣੇ ਸਾਗ ਨੂੰ ਰਿੱਝਦੇ ਨੂੰ। ਦੇਖੋ, ਮਿਰਚਾਂ ਦਾ ਕਲਰ ਵੀ ਚੇਂਜ ਹੋ ਚੁੱਕਿਆ ਆ ਬਿਲਕੁਲ। ਸਾਗ ਆਪਣਾ ਹੁਣ ਘੋਟਣ ਵਾਸਤੇ ਪੂਰੀ ਤਰ੍ਹਾਂ ਤਿਆਰ ਆ। ਆਪਾਂ ਇਹਨੂੰ ਦੱਬ ਕੇ ਵੀ ਦੇਖ ਸਕਦੇ ਹਾਂ, ਇਸ ਤੋਂ ਹੀ ਪਤਾ ਲੱਗ ਜਾਂਦਾ ਕਿ ਸਾਗ ਆਪਣਾ ਬਣ ਚੁੱਕਿਆ ਆ। ਜੇ ਸਾਗ ਆਪਣਾ ਜ਼ਿਆਦਾ ਹੋਵੇ ਤਾਂ ਥੋੜਾ ਵੱਧ ਟਾਈਮ ਵੀ ਲੱਗ ਸਕਦਾ ਆ। ਲਓ ਜੀ, ਹੁਣ ਆਪਣਾ ਸਾਗ ਤਿਆਰ ਸੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਲਣ। ਇੱਥੇ ਤੁਸੀਂ ਮੱਕੀ ਦੇ ਆਟੇ ਦਾ ਵੀ ਅੱਲਣ ਪਾ ਸਕਦੇ ਹੋ, ਬੇਸਣ ਦਾ ਵੀ ਪਾ ਸਕਦੇ ਹੋ। ਮੈਂ ਇੱਥੇ ਬੇਸਣ ਦਾ ਅੱਲਣ ਪਾ ਰਹੀ ਹਾਂ। ਅੱਧੀ ਕੁ ਕੌਲੀ ਮੈਂ ਬੇਸਣ ਦੀ ਲਈ ਸੀ, ਉਹਨੂੰ ਸਾਗ ਦੇ ਵਿੱਚ ਪਾ ਕੇ ਮੈਂ ਬਲੈਂਡਰ ਨਾਲ ਹੀ ਘੋਟ ਦਿੱਤਾ। ਚਾਹੋ ਤਾਂ ਤੁਸੀਂ ਹੱਥ ਵਾਲੀ ਘੋਟਣੀ ਨਾਲ ਵੀ ਘੋਟ ਸਕਦੇ ਹੋ। ਲਓ ਜੀ, ਅਸੀਂ ਜ਼ਿਆਦਾ ਘੁੱਟਿਆ ਹੋਇਆ ਸਾਗ ਖਾਂਦੇ ਹਾਂ, ਇਸ ਕਰਕੇ ਮੈਂ ਇੱਥੇ ਬਲੈਂਡਰ ਨਾਲ ਹੀ ਘੋਟਦੀ ਹਾਂ। ਲਓ ਜੀ, ਹੁਣ ਆਪਾਂ ਚੁੱਲ੍ਹੇ ਤੇ ਰੱਖ ਦਿੱਤਾ ਸਾਗ। ਹੁਣ ਆਪਾਂ ਸਾਗ ਨੂੰ 5-7 ਮਿੰਟ ਤੱਕ ਰਿਝਾਵਾਂਗੇ ਤਾਂ ਕਿ ਆਪਾਂ ਅੱਲਣ ਪਾਇਆ ਹੋਇਆ ਪੂਰੀ ਤਰ੍ਹਾਂ ਪੱਕ ਜਾਵੇ। ਇਹਦੇ ਵਿੱਚ ਕੱਚਾਪਨ ਨਹੀਂ ਰਹਿਣਾ ਚਾਹੀਦਾ। ਲਓ ਜੀ, ਹੁਣ ਆਪਣਾ ਸਾਗ ਦੇਖੋ ਰਿੱਝਣ ਲੱਗ ਚੁੱਕਿਆ ਹੈ ਚੰਗੀ ਤਰ੍ਹਾਂ। 5-7 ਮਿੰਟ ਤੱਕ ਆਪਾਂ ਇਹਨੂੰ ਰੇਝਾ ਦਵਾਵਾਂਗੇ। ਵਿੱਚ ਵਿੱਚ ਦੀ ਕੜਛੀ ਜ਼ਰੂਰ ਫੇਰਨੀ ਆਪਾਂ ਇਹਦੇ ਵਿੱਚ, ਤਾਂ ਕਿ ਨੀਚੇ ਨਾ ਲੱਗੇ, ਕਿਉਂਕਿ ਅੱਲਣ ਪਾਇਆ ਹੁੰਦਾ ਆ, ਬੇਸਣ ਨੀਚੇ ਵੀ ਲੱਗ ਜਾਂਦਾ ਆ, ਆਟਾ ਪਾਇਆ ਹੋਵੇ ਉਹ ਵੀ ਨੀਚੇ ਲੱਗਦਾ ਆ। ਲਓ ਜੀ, ਹੁਣ ਆਪਣਾ ਸਾਗ ਬਣ ਕੇ ਤਿਆਰ ਹੋ ਗਿਆ। ਆਪਾਂ ਚੁੱਲ੍ਹੇ ਤੋਂ ਨੀਚੇ ਲਾ ਕੇ ਰੱਖ ਦਿੱਤਾ।
ਦੇਖੋ, ਸਾਗ ਬਹੁਤ ਹੀ ਵਧੀਆ ਬਣਿਆ ਆ। ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ। ਹੁਣ ਆਪਾਂ ਇਹਨੂੰ ਲਾਵਾਂਗੇ ਤੜਕਾ। ਤੜਕੇ ਵਾਸਤੇ ਆਪਾਂ ਕੜਾਹੀ ਰੱਖ ਲਈ ਆ ਚੁੱਲ੍ਹੇ ਤੇ। ਆਪਾਂ ਇੱਥੇ 1.5 ਕੜਛੀ ਪਾਵਾਂਗੇ ਤੇਲ ਦੀ। ਇੱਥੇ ਆਪਾਂ ਸਰੋਂ ਦਾ ਤੇਲ ਲਿਆ ਆ, ਸਰੋਂ ਦੇ ਤੇਲ ਦਾ ਤੜਕਾ ਵਧੀਆ ਲੱਗਦਾ ਆ। ਤੁਸੀਂ ਇੱਥੇ ਸਾਗ ਨੂੰ ਦੇਸੀ ਘਿਓ ਦਾ ਤੜਕਾ ਵੀ ਲਗਾ ਸਕਦੇ ਹੋ। ਲਓ ਜੀ, ਮੈਂ ਸਰੋਂ ਦਾ ਤੇਲ ਪਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਇੱਥੇ ਮੈਂ ਦੋ ਪਿਆਜ਼ ਲਏ ਆ ਬਰੀਕ ਕੱਟੇ ਹੋਏ। ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਲਓ ਜੀ, ਆਪਣੇ ਤੜਕੇ ਦਾ ਕਲਰ ਚੇਂਜ ਹੋਣ ਲੱਗ ਗਿਆ। ਵਿੱਚ ਵਿੱਚ ਦੀ ਆਪਾਂ ਕੜਛੀ ਵੀ ਫੇਰਾਂਗੇ ਇਹਦੇ ਵਿੱਚ। ਲਓ ਜੀ, ਪਿਆਜ਼ ਭੁੱਜ ਗਿਆ ਆ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਦੋ ਮੈਂ ਟਮਾਟਰ ਬਰੀਕ ਕੱਟੇ ਹੋਏ ਆ ਇੱਥੇ। ਹਰੀ ਮਿਰਚ ਆਪਾਂ ਸਾਗ ਵਿੱਚ ਪਾ ਦਿੱਤੀ ਸੀ, ਇਸ ਕਰਕੇ ਆਪਾਂ ਇੱਥੇ ਹਰੀ ਮਿਰਚ ਨਹੀਂ ਪਾਵਾਂਗੇ। ਆਪਾਂ ਪਿਆਜ਼ ਦੇ ਨਾਲ ਅਦਰਕ ਵੀ ਪਾ ਸਕਦੇ ਹਾਂ, ਅਦਰਕ ਵਧੀਆ ਲੱਗਦਾ ਹੈ ਸਾਗ ਦੇ ਵਿੱਚ। ਲਸਣ ਵੀ ਆਪਾਂ ਸਾਗ ਵਿੱਚ ਪਾਇਆ ਹੋਇਆ ਸੀ, ਇਸ ਕਰਕੇ ਲਸਣ ਵੀ ਨਹੀਂ ਪਾਇਆ ਆਪਾਂ ਨੇ ਤੜਕੇ ਵਿੱਚ। ਲਓ ਜੀ, ਆਪਾਂ ਛੋਟਾ ਇੱਕ ਚਮਚ ਨਮਕ ਦਾ, ਇੱਕ ਚਮਚ ਲਾਲ ਮਿਰਚ ਦਾ ਆਪਾਂ ਤੜਕੇ ਵਿੱਚ ਪਾ ਲਿਆ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਦੇਖ ਕੇ ਸਾਗ ਵਿੱਚ ਨਮਕ ਮਿਰਚ ਪਾ ਸਕਦੇ ਹੋ। ਲਓ ਜੀ, ਤੜਕਾ ਆਪਣਾ ਭੁੱਜ ਕੇ ਆਇਆ। ਹੁਣ ਆਪਾਂ ਇਹਦੇ ਵਿੱਚ ਸਾਗ ਪਾਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਸਾਗ ਪਾ ਸਕਦੇ ਹੋ ਇਹਦੇ ਵਿੱਚ, ਤੁਸੀਂ ਕਿੰਨੇ ਕੁ ਸਾਗ ਨੂੰ ਤੜਕਾ ਲਾ ਕੇ ਖਾਣਾ ਆ। ਲਓ ਜੀ, ਆਪਣਾ ਸਾਗ ਬਣ ਕੇ ਤਿਆਰ ਹੋ ਗਿਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.